ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਇਸ ਧਰਤੀ ਦੇ ਉੱਤੇ ਜਨਮ ਹੋਇਆ ਸੀ। ਜਿਸ ਤਰੀਕੇ ਦੇ ਨਾਲ ਅਸੀਂ ਵਧਾਈ ਦਾ ਮੈਸੇਜ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜਾ ਰਹੇ ਹਾਂ, ਉਸੇ ਤਰੀਕੇ ਉਸ ਟਾਈਮ ਦੇ ਉੱਤੇ ਤਿੰਨ ਮਜੂਸੀ ਏਸ਼ੀਆ ਤੋਂ ਗਏ ਸੀ, ਜਿਨ੍ਹਾਂ ਨੇ ਜਾ ਕੇ ਬੈਤਲਹਮ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ, ਮਦਰ ਮੈਰੀ ਨੂੰ, ਸੈਂਟ ਜੋਸਫ ਨੂੰ ਵਧਾਈਆਂ ਦਿੱਤੀਆਂ ਸੀ। ਪ੍ਰਭੂ ਯੀਸ਼ੂ ਮਸੀਹ ਦਾ ਜਨਮ ਸ਼ਾਂਤੀ, ਪਿਆਰ ਦੇ ਲਈ ਅਤੇ ਮੁਕਤੀ ਦੇ ਲਈ ਹੋਇਆ ਆ। ਆਓ ਅਸੀਂ ਭਾਈਚਾਰਕ ਸਾਂਝ ਵਧਾਈਏ, ਸਾਰੇ ਧਰਮ ਰਲ ਮਿਲ ਕੇ ਅਸੀਂ ਹਰ ਤਿਉਹਾਰ ਮਨਾਈਏ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਹ ਜਿਹੜੀ ਸ਼ੋਭਾ ਯਾਤਰਾ, ਇਹ ਮਤਲਬ ਖੁਦਾ ਯਿਸੂ ਦੀ ਸ਼ੋਭਾ ਲੈ ਕੇ ਅਸੀਂ ਪੂਰੇ ਅ, Ludhiana ਸ਼ਹਿਰ ਦੇ ਵਾਸੀਆਂ ਨੂੰ ਮੁਬਾਰਕਬਾਦ ਦੇਣ ਚੱਲੇ।
ਬਹੁਤ ਅੱਛਾ ਲੱਗ ਰਿਹਾ ਹੈ, ਪਰ ਇੱਕ ਗੱਲ ਆਪਾਂ ਸਿਗਨੀਫੀਕੈਂਸ ਸਭ ਨੂੰ ਸ਼ੋਅ ਕਰੀਏ, ਇਹ ਆਪਾਂ ਆਪਣੇ ਲਈ ਨਹੀਂ ਬਲਕਿ ਖੁਦਾ ਯਿਸੂ ਮਸੀਹ ਲਈ ਕੱਢਦੇ ਹਾਂ, ਉਹਨਾਂ ਦਾ ਨਾਮ ਉੱਚਾ ਕਰਨ ਲਈ ਕੱਢਦੇ ਹਾਂ।
ਹੀ ਜ਼ਿਆਦਾ ਅੱਛਾ ਲੱਗ ਰਿਹਾ ਹੈ ਇੰਨਾ ਐਂਥੂਸੀਆਜ਼ਮ ਦੇਖ ਕੇ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਯੀਸੂ ਮਸੀਹ ਦੇ ਜਨਮ ਨੂੰ ਲੈ ਕੇ, ਤੇ ਉਹੀ ਅਸੀਂ ਆਪਣਾ ਐਂਥੂਸੀਆਜ਼ਮ, ਆਪਣੀ ਖੁਸ਼ੀ ਸਾਰੇ Ludhiana ਵਾਸੀਆਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ। ਦੇਖੋ ਤੁਸੀਂ, ਜਿੱਦਾਂ ਕਿ ਸਾਰੇ ਇੰਨੇ ਇੰਜੋਏ ਕਰ ਰਹੇ ਨੇ ਖੁਸ਼ੀ ਨਾਲ, ਸਾਡੇ ਪਰਮੇਸ਼ਵਰ ਅਸੀਂ ਆਗਮਨ ਕਰ ਰਹੇ ਹਾਂ ਕਿਉਂਕਿ ਸਾਡੇ ਪਰਮੇਸ਼ਵਰ ਦਾ ਜਨਮ ਹੋ ਰਿਹਾ। ਦੇਖੋ ਤੁਸੀਂ ਸਾਰੀਆਂ ਤਿਆਰੀਆਂ, ਸਾਰਾ ਦਾ ਉਤਸ਼ਾਹ ਦੇਖ ਸਕਦੇ ਹੋ। ਇਸ ਕਰਕੇ ਸਾਨੂੰ ਇਹ ਸ਼ੋਭਾ ਯਾਤਰਾ ਬਹੁਤ ਖੁਸ਼ੀ ਹੈ।
ਸੋ ਕ੍ਰਿਸਮਸ ਦੇ ਮੌਕੇ ਤੇ, ਜੀ ਹਾਂ, ਮੈਰੀ ਕ੍ਰਿਸਮਸ ਤੇ ਨਵੇਂ ਸਾਲ ਦੇ ਮੌਕੇ ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ। ਈਸਾ ਨਗਰੀ ਤੋਂ ਹੋਲੀ ਕ੍ਰਾਸ ਚਰਚ ਸਰਾਭਾ ਨਗਰ ਤੱਕ ਇਹ ਜੋ ਯਾਤਰਾ ਹੈ, ਇਹ ਪਹੁੰਚੇਗੀ। ਸੋ ਕ੍ਰਿਸਮਸ ਦੇ ਮੌਕੇ ਤੇ, ਕਿਉਂਕਿ ਕ੍ਰਿਸਚਨ ਧਰਮ ਦਾ ਬੜਾ ਪ੍ਰਮੁੱਖ ਤਿਉਹਾਰ ਹੁੰਦਾ ਹੈ ਕ੍ਰਿਸਮਸ, ਸੋ ਮੈਰੀ ਕ੍ਰਿਸਮਸ ਕਰਦੇ ਹੋਏ ਆ ਕ੍ਰਿਸਮਸ ਦੇ ਮੌਕੇ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਹੁਣ ਆਗਮਨ ਹੋਇਆ ਹੈ। ਇਹ ਹੁਣ ਇੱਥੋਂ ਈਸਾ ਨਗਰੀ ਤੋਂ ਚੱਲ ਕੇ ਸਰਾਭਾ ਨਗਰ ਤੱਕ ਜਾਵੇਗੀ। ਸੋ ਦੇਖ ਪਾ ਰਹੇ ਹੋ ਮਨਮੋਹਕ ਦ੍ਰਿਸ਼, ਜਿਹੜੇ ਰੈਵਰੈਂਸ ਹੁੰਦੇ ਨੇ ਉਹਨਾਂ ਦੇ ਨਾਲ ਗਲਾਂ 'ਚ ਹਾਰ ਪਾ ਕੇ ਜੋ ਇੱਕ ਮਾਨ ਸਨਮਾਨ ਹੁੰਦਾ ਹੈ, ਉਹ ਦਿੱਤਾ ਜਾਂਦਾ ਹੈ। ਸੋ ਦੇਖ ਪਾ ਰਹੇ ਹੋ ਕਿ ਐਲਬਰਟ ਦੂਆ, ਜੀ ਹਾਂ, Ludhiana ਦਾ ਇੱਕ ਨਾਮ, ਨਾਲ ਦੇ ਨਾਲ ਅਗਵਾਈ ਕਰਦੇ ਹੋਏ ਇਸ ਵਿਸ਼ਾਲ ਸ਼ੋਭਾ ਯਾਤਰਾ ਦੀ। ਸੋ ਐਲਬਰਟ ਦੂਆ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅੱਜ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ, ਕੀ ਮਨ 'ਚ ਭਾਵ ਆ ਰਿਹਾ, ਸਾਂਝੇ ਕਰੋ।
ਮਨ ਦੇ ਵਿੱਚ ਭਾਵ ਇਹੀ ਹੈ ਕਿ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਇਸ ਧਰਤੀ ਦੇ ਉੱਤੇ ਜਨਮ ਹੋਇਆ ਸੀ। ਜਿਸ ਤਰੀਕੇ ਦੇ ਨਾਲ ਅਸੀਂ ਵਧਾਈ ਦਾ ਮੈਸੇਜ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜਾ ਰਹੇ ਹਾਂ, ਉਸੇ ਤਰੀਕੇ ਉਸ ਟਾਈਮ ਦੇ ਉੱਤੇ ਤਿੰਨ ਮਜੂਸੀ ਏਸ਼ੀਆ ਤੋਂ ਗਏ ਸੀ, ਜਿਨ੍ਹਾਂ ਨੇ ਜਾ ਕੇ ਬੈਤਲਹਮ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ, ਮਦਰ ਮੈਰੀ ਨੂੰ, ਸੈਂਟ ਜੋਸਫ ਨੂੰ ਵਧਾਈਆਂ ਦਿੱਤੀਆਂ ਸੀ। ਅਸੀਂ ਵੀ ਸ਼ਹਿਰ ਵਾਸੀਆਂ ਨੂੰ ਉਹੀ ਰੂਪ 'ਚ ਦੇਖਦੇ ਹੋਏ ਵਧਾਈ ਦੇ ਰਹੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਸ਼ਾਂਤੀ, ਪਿਆਰ ਦੇ ਲਈ ਅਤੇ ਮੁਕਤੀ ਦੇ ਲਈ ਹੋਇਆ ਆ। ਆਓ ਅਸੀਂ ਭਾਈਚਾਰਕ ਸਾਂਝ ਵਧਾਈਏ, ਸਾਰੇ ਧਰਮ ਰਲ ਮਿਲ ਕੇ ਅਸੀਂ ਹਰ ਤਿਉਹਾਰ ਮਨਾਈਏ।
ਠੀਕ ਹੈ ਜੀ। ਸੋ ਇਹ ਸਨ ਐਲਬਰਟ ਦੂਆ, ਇੱਕ ਪ੍ਰਮੁੱਖ ਸ਼ਖਸੀਅਤ, ਇੱਕ ਵੱਡਾ ਨਾਮ ਕ੍ਰਿਸਚੀਅਨ ਕਮਿਊਨਿਟੀ ਦਾ ਲੁਧਿਆਣੇ ਸ਼ਹਿਰ ਦਾ। ਸੋ ਦੇਖ ਸਕਦੇ ਹੋ ਕਿ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਇਹ ਈਸਾ ਨਗਰੀ ਤੋਂ ਚੱਲ ਕੇ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਤੱਕ ਇਹ ਜਾਵੇਗੀ। ਸੋ ਦੇਖ ਪਾ ਰਹੇ ਹੋ ਕਿ ਆਪਦੇ ਧਰਮ ਲਈ ਪਿਆਰ, ਸਤਿਕਾਰ ਤੇ ਕ੍ਰਿਸਮਸ ਨੂੰ ਲੈ ਕੇ ਜੋ ਅੱਜ ਇਹ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ, ਇਹ ਖਿਲਖਿਲਾਉਂਦੇ ਹੋਏ ਚਿਹਰੇ, ਖੁਸ਼ ਮਿਜਾਜ ਹੋ ਕੇ ਆਪਦੇ ਧਰਮ ਦੇ ਲਈ ਨਾਅਰੇ ਲਾਉਂਦਿਆਂ ਹੋਇਆਂ ਇਹ ਵਿਸ਼ਾਲ ਸ਼ੋਭਾ ਯਾਤਰਾ ਇਸ ਵਕਤ ਈਸਾ ਨਗਰੀ ਤੋਂ ਕੂਚ ਕਰਕੇ ਜਾਰੀ ਹੈ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਦੇ ਵੱਲ। ਹਾਂਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ, ਮਨ 'ਚ ਕੀ ਭਾਵ ਨੇ ਖੁਸ਼ੀ ਦੇ, ਸਾਂਝੇ ਕਰੋ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਹ ਜਿਹੜੀ ਸ਼ੋਭਾ ਯਾਤਰਾ, ਇਹ ਮਤਲਬ ਖੁਦਾ ਯਿਸੂ ਮਸੀਹ ਦੀ ਸ਼ੋਭਾ ਲੈ ਕੇ ਅਸੀਂ ਪੂਰੇ ਅ, Ludhiana ਸ਼ਹਿਰ ਦੇ ਵਾਸੀਆਂ ਨੂੰ ਮੁਬਾਰਕਬਾਦ ਦੇਣ ਚੱਲੇ।
ਠੀਕ ਹੈ, ਹਾਂਜੀ, ਕਿਵੇਂ ਲੱਗ ਰਿਹਾ, ਮਨ ਦੀ ਫੀਲਿੰਗ ਸਾਂਝੀ ਕਰੋ।
ਬਹੁਤ ਅੱਛਾ ਲੱਗ ਰਿਹਾ ਹੈ, ਪਰ ਇੱਕ ਗੱਲ ਆਪਾਂ ਸਿਗਨੀਫੀਕੈਂਸ ਸਭ ਨੂੰ ਸ਼ੋਅ ਕਰੀਏ, ਇਹ ਆਪਾਂ ਆਪਣੇ ਲਈ ਨਹੀਂ ਬਲਕਿ ਖੁਦਾ ਯਿਸੂ ਮਸੀਹ ਲਈ ਕੱਢਦੇ ਆ, ਉਹਨਾਂ ਦਾ ਨਾਮ ਉੱਚਾ ਕਰਨ ਲਈ ਕੱਢਦੇ ਆ।
ਠੀਕ ਹੈ, ਹਾਂਜੀ।
ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ ਹੈ ਇੰਨਾ ਐਂਥੂਸੀਆਜ਼ਮ ਦੇਖ ਕੇ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਯੀਸੂ ਮਸੀਹ ਦੇ ਜਨਮ ਨੂੰ ਲੈ ਕੇ, ਤੇ ਉਹੀ ਅਸੀਂ ਆਪਣਾ ਐਂਥੂਸੀਆਜ਼ਮ, ਆਪਣੀ ਖੁਸ਼ੀ ਸਾਰੇ Ludhiana ਵਾਸੀਆਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
ਹਾਂਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ। ਦੇਖੋ ਤੁਸੀਂ ਜਿੱਦਾਂ ਕਿ ਸਾਰੇ ਇੰਨੇ ਇੰਜੋਏ ਕਰਨੇ ਖੁਸ਼ੀ ਨਾਲ ਸਾਡੇ ਪਰਮੇਸ਼ਵਰ ਅਸੀਂ ਆਗਮਨ ਕਰ ਰਹੇ ਹਾਂ, ਕਿਉਂਕਿ ਸਾਡੇ ਪਰਮੇਸ਼ਵਰ ਦਾ ਜਨਮ ਹੋ ਰਿਹਾ। ਦੇਖੋ ਤੁਸੀਂ ਸਾਰੀਆਂ ਤਿਆਰੀਆਂ, ਸਾਰਾ ਦਾ ਉਤਸ਼ਾਹ ਦੇਖ ਸਕਦੇ ਹੋ। ਇਸ ਕਰਕੇ ਸਾਨੂੰ ਇਹ ਸ਼ੋਭਾ ਯਾਤਰਾ ਬਹੁਤ ਖੁਸ਼ੀ ਹੈ। ਧੰਨਵਾਦ।
ਹਾਂਜੀ, ਸੈਂਟਾ ਕਲੌਸ, ਕਿਵੇਂ ਫੀਲ ਕਰ ਰਹੇ ਹੋ, ਮਨ ਦੀ ਫੀਲਿੰਗ ਸਾਂਝੀ ਕਰੋ, ਕਿਵੇਂ ਲੱਗ ਰਿਹਾ?
हमारे प्रभु यीशु मसीह का जन्मदिन है, हमें बहुत बहुत खुशी है। खुदा सबको आशीष और बरकतों से भरे।
ਹਾਂਜੀ, ਸੈਂਟਾ ਕਲੌਸ, ਕਿਵੇਂ ਲੱਗ ਰਿਹਾ, ਮਨ ਦੀ ਫੀਲਿੰਗ ਸਾਂਝੀਆਂ ਕਰੋ, ਮਨ ਦੇ ਭਾਵ।
Merry Christmas, Merry Christmas, Merry Christmas. बहुत खुशी हो रही है, बहुत खुशी हो रही है, बहुत खुशी हो रही है।
ਸੋ ਦੇਖ ਸਕਦੇ ਹੋ ਕਿ ਈਸਾ ਨਗਰੀ ਤੋਂ ਸ਼ੁਰੂ ਹੋ ਕੇ ਇਹ ਵਿਸ਼ਾਲ ਸ਼ੋਭਾ ਯਾਤਰਾ ਹੁਣ ਪਹੁੰਚ ਰਹੀ ਹੈ ਸਰਾਭਾ ਨਗਰ ਹੋਲੀ ਕ੍ਰਾਸ ਚਰਚ। ਸੋ ਐਲਬਰਟ ਜੀ, ਕਿਵੇਂ ਲੱਗ ਰਿਹਾ ਹੈ, ਕਿਵੇਂ ਦੀ ਯਾਤਰਾ ਰਹੀ ਹੈ, ਲੋਕਾਂ ਦਾ ਪਿਆਰ ਕਿਵੇਂ ਮਿਲਿਆ?
ਅੱਜ ਬਹੁਤ ਹੀ ਅੱਛਾ ਮੈਸੇਜ ਤੇ ਅੱਛਾ ਹੀ ਮਹਿਸੂਸ ਹੋਇਆ ਆ ਕਿ ਪੂਰੇ ਸ਼ਹਿਰ ਵਾਸੀਆਂ ਨੇ, ਚਾਹੇ ਮੰਦਿਰ, ਚਾਹੇ ਗੁਰੂ ਘਰ, ਚਾਹੇ ਕੋਈ ਵੀ ਵਰਗ ਲਾ ਸਕਦੇ ਆ, ਹਰ ਵਰਗ ਨੇ ਬਹੁਤ ਹਰਸ਼ੋ ਉਲਾਸ ਦੇ ਨਾਲ ਸਵਾਗਤ ਕੀਤਾ ਹੈ ਤੇ ਉਹ ਪਿਆ- ਪੰਜਾਬ ਦੀ ਭਾਈਚਾਰਕ ਸਾਂਝ ਦਰਸਾਈ ਹੈ, ਜਿਹਦੇ ਲਈ ਅਸੀਂ ਸਾਰੇ Ludhiana ਵਾਸੀਆਂ ਦਾ, ਖਾਸ ਕਰਕੇ ਲੁਧਿਆਣੇ ਸ਼ਹਿਰ ਦੇ ਵਾਸੀ, ਮੀਡੀਆ, ਅ, ਸਾਡੇ ਪ੍ਰੈਸ ਵਾਲੇ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਅਸੀਂ ਬਹੁਤ ਬਹੁਤ ਧੰਨਵਾਦੀ।
ਸੋ ਪ੍ਰਭੂ ਯੀਸ਼ੂ ਮਸੀਹ ਦੇ ਗੁਣਗਾਨ ਦੇ ਨਾਲ ਈਸਾ ਨਗਰੀ ਤੋਂ ਤੇ ਵਿਸ਼ਾਲ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਹੋਲੀ ਕ੍ਰਾਸ ਚਰਚ ਸਰਾਭਾ ਨਗਰ ਵਿਖੇ ਆ ਕੇ ਮੁਕੰਮਲ ਹੋਈ ਹੈ ਤੇ ਭਗਵਾਨ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਪਿਆਰ ਦੇ ਨਾਲ ਸਭ ਕੁਝ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਨਿਬੜਿਆ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.